ਫਰੈਂਡਸ, ਮੇਰੀ ਇਸ ਵੀਡੀਓ ਦੇ ਨਾਲ ਕਈ de-addiction centre, private de-addiction centres ਨੂੰ, ਕਈ ਡਾਕਟਰਾਂ ਨੂੰ ਬੜੀ ਪ੍ਰੋਬਲਮ ਹੋਏਗੀ। ਦੋਸਤੋ, ਜਿਹੜਾ ਸਾਡੇ ਦਿਮਾਗ ਦੇ ਵਿੱਚ, ਜਨਰਲ ਪਬਲਿਕ ਦੇ ਦਿਮਾਗ ਦੇ ਵਿੱਚ ਗੱਲ ਬੈਠੀ ਹੋਈ ਹੈ ਕਿ ਅਗਰ ਕਿਸੇ ਨੇ ਕੋਈ ਨਸ਼ਾ ਕਰਦਾ ਆ, ਚਾਹੇ ਉਹ ਕੋਕੇਨ ਦਾ ਆ, ਜਿਹਨੂੰ ਚਿੱਟਾ ਕਹਿ ਦਿੰਦੇ ਆ, ਜਾਂ ਕਿਸੇ ਵੀ ਡਰੱਗ ਦਾ ਕੋਈ ਨਸ਼ਾ ਕੋਈ ਕਰਦਾ, ਅਸੀਂ ਉਹਨੂੰ ਕਿਸੇ ਡੀ ਐਡਿਕਸ਼ਨ ਸੈਂਟਰ ਲੈ ਜਾਈਏ, ਉਹ ਡੀ ਐਡਿਕਸ਼ਨ ਸੈਂਟਰ ਵਾਲੇ, ਡੀ ਐਡਿਕਸ਼ਨ ਰੀਹੈਬਿਲਿਟੇਸ਼ਨ ਸੈਂਟਰ ਵਾਲੇ ਉਹਦੀ ਬਾਡੀ ਦੇ ਵਿੱਚੋਂ ਉਹ ਸਾਰੀਆਂ ਉਹ ਜਿਹੜੇ ਐਲੀਮੈਂਟਸ ਹੈ, ਉਹਨਾਂ ਨੂੰ ਰਿਮੂਵ ਕਰ ਦੋਗੇ ਔਰ ਉਹ ਕਰਕੇ ਉਹਨੂੰ ਇੱਕਦਮ ਨਵਾਂ ਇਨਸਾਨ ਬਣਾ ਕੇ ਸਾਡੀ ਸੁਸਾਇਟੀ 'ਚ ਦੁਬਾਰਾ ਵਾਪਸ ਭੇਜ ਦੋਗੇ। ਦੋਸਤੋ, ਬਹੁਤ ਵੱਡੀ ਵਹਿਮ ਦੇ ਵਿੱਚ ਅਸੀਂ ਜ਼ਿੰਦਗੀ ਫਿਰ ਜੀ ਰਹੇ ਹਾਂ, ਜੇ ਇਹ ਗੱਲ ਦੀ ਸੋਚ ਅਸੀਂ ਰੱਖੀ ਬੈਠੇ ਹਾਂ। ਮੈਂ ਆਪਣੇ ਕਿਸੇ ਦੋਸਤ ਦੇ ਨਾਲ, ਡਾਕਟਰ ਨਾਲ, ਸੀਨੀਅਰ ਡਾਕਟਰ ਨਾਲ ਇੱਕ ਵਾਰ ਬੜੀ ਦੇਰ ਪਹਿਲਾਂ ਡੀ ਐਡਿਕਸ਼ਨ ਸੈਂਟਰ ਬਾਰੇ ਕੋਈ ਗੱਲ ਕੀਤੀ ਸੀ। ਉਹਨਾਂ ਨੇ ਮੈਨੂੰ ਇੱਕ ਲਾਈਨ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਦੀ ਡੈਫੀਨੇਸ਼ਨ ਦੇ ਦਿੱਤੀ। ਕਹਿੰਦੇ, ਡੀ ਐਡਿਕਸ਼ਨ ਸੈਂਟਰ ਖੋਲ੍ਹਣ ਵਾਲਾ ਇਨਸਾਨ ਪੈਦਲ ਹੁੰਦਾ ਜਾਂ ਸਕੂਟਰ ਤੇ ਹੁੰਦਾ, ਜਿਸ ਦਿਨ ਉਹ ਡੀ ਐਡਿਕਸ਼ਨ ਸੈਂਟਰ ਖੋਲ੍ਹ ਲੈਂਦਾ, ਉਸ ਤੋਂ ਕੁਛ ਮਹੀਨਿਆਂ ਬਾਅਦ ਉਹ ਹੈਲੀਕਾਪਟਰ 'ਚ ਹੁੰਦਾ। ਮੈਂ ਉਹਨਾਂ ਨੂੰ ਪੁੱਛਿਆ, ਕਿਉਂ? ਕਹਿੰਦੇ, ਆਪੇ ਤੁਸੀਂ ਇਹਦੇ ਉੱਤੇ ਹੋਰ ਥੋੜ੍ਹਾ ਬਹੁਤਾ ਦੇਖੋਗੇ ਆਲੇ ਦੁਆਲੇ ਤੇ ਤੁਹਾਨੂੰ ਪਤਾ ਲੱਗ ਜਾਏਗਾ। ਦੋਸਤੋ, ਮੈਂ ਕਿਸੇ ਵੀ ਸੈਂਟਰ ਦਾ ਇਸ ਵੀਡੀਓ ਦੇ ਵਿੱਚ ਨਾਮ ਨਹੀਂ ਲਊਂਗਾ, ਲੇਕਿਨ ਮੈਂ ਤੁਹਾਨੂੰ ਇੰਨੀ ਗੱਲ ਦੱਸ ਦਿੰਦਾ, ਡੀ ਐਡਿਕਸ਼ਨ ਸੈਂਟਰ ਦੇ ਵਿੱਚ ਮਰੀਜ਼ ਨੂੰ ਅਸੀਂ ਭੇਜ ਕੇ ਅਸੀਂ ਆਪਣੇ ਮਰੀਜ਼ ਨੂੰ ਇੱਕ ਨਸ਼ੇ ਤੋਂ ਛੱਡ ਕੇ ਦੂਜੇ ਹੋਰ ਕਈ ਨਸ਼ਿਆਂ ਦੇ ਉੱਤੇ, ਮੈਡੀਕਲ ਨਸ਼ਿਆਂ ਦੇ ਉੱਤੇ ਡਾਇਵਰਟ ਕਰਦੇ ਹਾਂ। ਜ਼ਿਆਦਾਤਰ ਹਸਪਤਾਲਾਂ 'ਚ, ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਇਹੀ ਕੁਛ ਹੋ ਰਿਹਾ। ਜਿਹੜਾ ਬੰਦਾ ਇੱਕ ਨਸ਼ਾ ਕਰਦਾ ਹੁੰਦਾ, ਅਸੀਂ ਉਹਨੂੰ ਉਸ ਨਸ਼ੇ ਤੋਂ ਛੱਡ ਦਿੰਦੇ ਹਾਂ, ਛੁਡਵਾ ਦਿੰਦੇ ਹਾਂ, ਅਸੀਂ ਉਸ ਮੈਡੀਕਲ ਨਸ਼ੇ ਵੱਲ ਨੂੰ ਤੋਰ ਦਿੰਦੇ ਹਾਂ ਉਹਨੂੰ, ਜਿਹਨੂੰ ਉਹ ਡਾਕਟਰ ਦੀ ਲਿਖੀ ਹੋਈ ਦਵਾਈ ਜਾਂ ਉਹਨੂੰ ਪ੍ਰਿਸਕ੍ਰਿਪਸ਼ਨ ਸਮਝਦਾ। ਫਿਰ ਅਸੀਂ ਇੱਕ ਵਹਿਮ ਦੇ ਵਿੱਚ ਜ਼ਿੰਦਗੀ ਕੱਟਦੇ ਹਾਂ ਕਿ ਵੀ ਹੁਣ ਇਹ ਨਸ਼ਾ ਤਾਂ ਨਹੀਂ ਕਰਦਾ, ਡਾਕਟਰ ਦੀ ਦਵਾਈ ਖਾ ਰਿਹਾ। ਦੋਸਤੋ, ਉਹਨਾਂ ਦਵਾਈਆਂ ਬਾਰੇ ਵੀ ਪੜ੍ਹੋ, ਉਹਨਾਂ ਦਵਾਈਆਂ ਦੇ ਬਾਡੀ ਦੇ ਵਿੱਚ ਰਿਜ਼ਲਟ ਦੇਖੋ। ਮੈਂ ਬਹੁਤੇ ਇੱਦਾਂ ਦੇ ਕੇਸਿਸ ਦੇਖੇ ਆ, ਤਾਂ ਹੀ ਮੈਂ ਇਹ ਮਜਬੂਰਨ ਵੀਡੀਓ ਬਣਾ ਰਿਹਾ। ਜਦੋਂ ਮੇਰੇ ਜਾਣਕਾਰ ਕਈ ਬੰਦੇ ਇਹਨਾਂ ਡੀ ਐਡਿਕਸ਼ਨ ਸੈਂਟਰਾਂ ਤੋਂ ਬਹੁਤ ਬੁਰੀ ਚਪੇਟ ਦੇ ਵਿੱਚ ਆ ਕੇ ਆਪਣੇ ਸਰੀਰ ਦਾ ਬਹੁਤ ਨੁਕਸਾਨ ਕਰ ਚੁੱਕੇ ਆ, ਨਾ ਉਹ ਕੰਮ ਧੰਦਾ ਕੋਈ ਕਰ ਪਾ ਰਹੇ ਆ, ਤਾਂ ਹੀ ਮੈਨੂੰ ਇਹ ਮਜਬੂਰਨ ਇੱਕ ਵੀਡੀਓ ਬਣਾਉਣੀ ਜਨਰਲ ਪਬਲਿਕ ਲਈ ਪਈ।
ਦੋਸਤੋ, ਉਹ ਲੋਕ ਜਿਹੜੀਆਂ ਡੀ ਐਡਿਕਸ਼ਨ ਵੱਲੋਂ, ਸੈਂਟਰਾਂ ਵੱਲੋਂ ਦਵਾਈਆਂ ਲਿਖੀਆਂ ਜਾਂਦੀਆਂ, ਉਹ ਦਵਾਈਆਂ ਨੂੰ ਜਦੋਂ ਉਹਨਾਂ ਦੀ ਡੋਜ਼ ਘਟਦੀ ਆ, ਉਹਨਾਂ ਨੂੰ ਇੱਥੇ ਤੱਕ ਵੀ ਉਹ ਹੋ ਗਏ ਕਿ ਉਹਨੂੰ ਗੋਲੀ ਨੂੰ ਪੀਸ ਕੇ ਸਿਰਿੰਜ 'ਚ ਭਰ ਕੇ ਆਈਵੀ ਲੈਣ ਲੱਗ ਪਏ। ਉਹਨਾਂ ਨੂੰ ਇਹ ਲੱਗਣ ਲੱਗ ਪਿਆ ਕਿ ਇਹ ਗੋਲੀ ਹੁਣ ਅਸਰ ਨਹੀਂ ਕਰ ਰਹੀ ਹੈ, ਸਾਨੂੰ ਤੋੜ ਜ਼ਿਆਦਾ ਲੱਗ ਰਹੀ ਹੈ। ਔਰ ਜਦੋਂ ਗੋਲੀਆਂ ਮੁੱਕਦੀਆਂ ਆ, ਫਿਰ ਉਹ ਬਲੈਕ ਦੇ ਵਿੱਚ ਮੰਗਦੇ ਆ ਔਰ ਵੱਧ ਪੈਸਿਆਂ ਦੇ ਵਿੱਚ ਉਹ ਦਵਾਈਆਂ ਉਹਨਾਂ ਨੂੰ ਲੈਣੀਆਂ ਪੈਂਦੀਆਂ। ਦੋਸਤੋ, ਇੱਕ ਨਸ਼ੇ ਨੂੰ ਛੱਡਿਆ, ਦੂਜੇ ਨੂੰ ਫੜ ਲਿਆ। ਕਦੀ ਡਾਕਟਰ ਜਿਹੜੇ ਤੁਹਾਨੂੰ ਇਹ ਗੱਲਾਂ ਕਹਿੰਦੇ ਤੁਹਾਡੇ ਮਰੀਜ਼ ਲਈ ਡੀਟੌਕਸ ਕਰਨੀ ਪੈਣੀ ਆ ਬਾਡੀ, ਦੋਸਤੋ, ਉਹਨਾਂ ਨੂੰ ਕਹੋ ਸਾਨੂੰ ਡੀਟੌਕਸ ਕਰ ਦੇ ਸਾਡੇ ਮਰੀਜ਼ ਦੀ ਬਾਡੀ ਦੇ ਵਿੱਚੋਂ ਨਸ਼ਾ, ਲੇਕਿਨ ਸਾਨੂੰ ਉਹ ਸਾਰੀ ਵੀਡੀਓ ਪ੍ਰੋਵਾਈਡ ਕਰੋ ਜਿਹੜੀ ਪ੍ਰੋਸੈਸ ਦੇ ਵਿੱਚ ਤੁਸੀਂ ਡੀਟੌਕਸ ਕਰਦੇ ਹੋ। ਦੋਸਤੋ, ਤੁਹਾਡੇ ਰੌਂਗਟੇ ਖੜ੍ਹੇ ਹੋ ਜਾਊਗੇ ਉਹ ਡੀਟੌਕਸ ਕਰਨ ਦੀਆਂ ਉਹ ਪ੍ਰੋਸੀਜਰ ਦੇਖ ਕੇ। ਉਹਦੇ ਵਿੱਚ ਕਿੰਨਾ ਟੌਰਚਰ ਪੇਸ਼ੈਂਟ ਹੁੰਦਾ, ਤੁਸੀਂ ਸੋਚ ਵੀ ਨਹੀਂ ਸਕਦੇ। ਕਿੰਨੇ ਮੈਡੀਸਿਨਸ ਉਹਨੂੰ ਉਹਦੀ ਬਾਡੀ ਦੇ ਵਿੱਚ ਇੰਜੈਕਟ ਕਰਨੇ ਪੈਂਦੀਆਂ, ਕਿੰਨੇ ਇੰਜੈਕਸ਼ਨ ਉਹਨੂੰ ਦੇਣੇ ਪੈਂਦੇ ਆ। ਐਵੇਂ ਨਸ਼ੇ ਛੱਡ ਹੋ ਜਾਂਦੇ ਆ? ਨਸ਼ੇ ਛੱਡਣ ਲਈ ਕੋਈ ਦਵਾਈਆਂ ਨਹੀਂ ਬਣੀਆਂ। ਮੈਂ ਯੂਥ ਨੂੰ ਇਹ ਮੈਸੇਜ ਦੇ ਰਿਹਾ, ਜਿਸ ਵੀ ਬੰਦੇ ਨੂੰ ਮੇਰੀ ਵੀਡੀਓ ਤੋਂ ਪ੍ਰੋਬਲਮ ਹੋਵੇ, ਉਹ ਆਪਣਾ ਡਾਟਾ ਲੈ ਕੇ ਮੇਰੇ ਨਾਲ ਕਦੀ ਵੀ ਡਿਬੇਟ ਕਰ ਸਕਦਾ। ਮੈਂ ਵੀ ਕੋਈ ਡਾਟਾ ਦੇਖ ਕੇ ਹੀ ਇਹ ਵੀਡੀਓ ਬਣਾ ਰਿਹਾ। ਫਰੈਂਡਸ, ਅਗਰ ਨਸ਼ੇ ਛੱਡਣੇ ਆ, ਆਪਣੇ ਮਨ ਨੂੰ ਆਪ ਬਦਲਣਾ ਪੈਣਾ, ਬਿਜ਼ੀ ਰੱਖਣਾ ਪੈਣਾ, ਆਪਣਾ ਸ਼ਡਿਊਲ ਪੂਰੇ ਦਿਨ ਦਾ, ਚੰਗੇ ਲੋਕਾਂ ਦੀ ਸੁਸਾਇਟੀ ਕਰਨੀ ਪੈਣੀ ਆ, ਚੰਗਾ ਲਿਟਰੇਚਰ ਪੜ੍ਹਨਾ ਪੈਣਾ, ਚੰਗੇ ਏਮ ਆਪਣੀ ਜ਼ਿੰਦਗੀ ਦੇ ਲੈ ਕੇ ਆਣੇ ਪੈਣੇ। ਐਦਾਂ ਨਸ਼ਾ ਨਹੀਂ ਛੱਡਿਆ ਜਾਣਾ ਕਿ ਡਾਕਟਰ ਨੇ ਇੱਕ ਗੋਲੀ ਲਿਖ ਦਿੱਤੀ ਹੈ ਕਿ ਉਹ ਜੀਭ ਥੱਲੇ ਰੱਖ ਲਓ ਤਾਂ ਹੁਣ ਜ਼ਿੰਦਗੀ ਸੁਧਰ ਜਾਏਗੀ। ਐਦਾਂ ਨਹੀਂ ਹੋ ਸਕਦਾ। ਤੁਸੀਂ ਹੋਰ ਨਸ਼ਿਆਂ ਵੱਲ ਨੂੰ ਤੁਰ ਰਹੇ ਹੋ, ਉਹਨਾਂ ਲੋਕਾਂ ਨੂੰ ਲਾਲਚ ਹੋਰ ਉਹਨਾਂ ਦਾ ਵਧਾ ਰਹੇ ਹੋ, ਉਹਨਾਂ ਨੂੰ ਹੋਰ ਬਲੈਕ ਮਨੀ ਇਕੱਠੀ ਕਰਕੇ ਦੇ ਰਹੇ ਹੋ, ਜਿਹੜੇ ਤੁਹਾਨੂੰ ਇਹ ਕਹਿੰਦੇ ਆ ਕਿ ਅਸੀਂ ਜਿਹੜਾ 6 ਮਹੀਨਿਆਂ 'ਚ, 4 ਮਹੀਨਿਆਂ 'ਚ ਨਸ਼ਾ ਛੁਡਾ ਦਾਂਗੇ। ਯਾਰ, ਇਹ ਮੈਡੀਕਲ ਸਾਇੰਸ ਦੀ ਤਰਾਸਦੀ ਦੀ ਸਟੇਜ ਚੱਲ ਰਹੀ ਹੈ। ਇਹ ਮੈਡੀਕਲ ਸਾਇੰਸ ਦੀ ਨਹੀਂ, ਇਹ ਉਹ ਮੈਡੀਕਲ ਸਾਇੰਸ ਦੇ ਵਿੱਚ ਬੈਠੇ ਜਿਹੜੇ ਡਾਕਟਰਸ, ਸਟਾਫ, ਜਿਹੜੇ ਕੁਝ ਲੋਕ ਇੱਦਾਂ ਦੇ ਆ, ਉਹ ਬਸ ਉਹਨਾਂ ਦੀ ਡਿਵੈਲਪਮੈਂਟ ਹੋ ਰਹੀ ਹੈ। ਮੈਡੀਕਲ ਸਾਇੰਸ ਦੀ ਕਾਹਦੀ ਡਿਵੈਲਪਮੈਂਟ? ਮੈਡੀਕਲ ਸਾਇੰਸ ਦੀ ਡਿਵੈਲਪਮੈਂਟ ਤਾਂ ਤਾਂ ਮੰਨੀ ਜਾਂਦੀ ਜੀ ਵੀ ਇੱਕ ਗੋਲੀ ਮਰੀਜ਼ ਨੂੰ ਦਿੱਤੀ ਆ, ਉਹਦਾ ਜ਼ਿੰਦਗੀ ਭਰ ਮੂੰਹ ਨਹੀਂ ਕੀਤਾ ਉੱਧਰ ਨੂੰ ਕਰਨ ਨੂੰ, ਨਸ਼ੇ ਵੱਲ ਨੂੰ। ਉਹ ਇੱਕ ਤੋਂ ਹਟਦਾ, ਦੂਜੇ ਤੇ ਲੱਗ ਜਾਂਦਾ ਹੈ।
ਫਰੈਂਡਸ, ਆਪਣੇ ਆਪ ਨੂੰ ਪਰਮੇਸ਼ਵਰ ਨਾਲ ਜੋੜੋ, ਪਰਮਾਤਮਾ ਨਾਲ ਜੋੜੋ, ਕਿਸੇ ਕਿਸੇ ਸੁਸਾਇਟੀ ਦੇ ਕਿਸੇ ਚੰਗੇ ਕੰਮ ਨਾਲ ਜੋੜ ਲਓ, ਤਾਂ ਤੁਸੀਂ ਨਸ਼ਾ ਛੱਡ ਸਕਦੇ ਹੋ। ਡੀ ਐਡਿਕਸ਼ਨ ਸੈਂਟਰਾਂ, ਰੀਹੈਬਿਲਿਟੇਸ਼ਨ ਸੈਂਟਰਾਂ ਵਾਲੇ ਜ਼ਿਆਦਾਤਰ ਬੁਰਾ ਹਾਲ ਹੀ ਹੈ। ਰੱਬ ਰੱਬ ਹੀ ਕਰੇ, ਕੋਈ ਕਿਸੇ ਦੁਸ਼ਮਣ ਨੂੰ ਵੀ ਉਹਨਾਂ ਦੀ ਲੋੜ ਨਾ ਪਵੇ। ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਕਰਿਓ। ਧੰਨਵਾਦ, ਜੈ ਹਿੰਦ।